ਦਿੱਲੀ ਦੇ ਇੰਦਰਾ ਗਾਂਧੀ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਆਈਜੀਆਈ ਦੇ ਕਸਟਮ ਅਧਿਕਾਰੀਆਂ ਨੇ ਸੋਨੇ ਦੀ ਤਸਕਰੀ ਦੀ ਕੋਸ਼ਿਸ਼ ਨੂੰ ਨਾਕਾਮ ਕਰ ਦਿੱਤਾ ਹੈ। ਅਧਿਕਾਰੀਆਂ ਨੇ ਇੱਕ ਮਹਿਲਾ ਯਾਤਰੀ ਤੋਂ ਲਗਭਗ ਨੌ ਸੌ ਸਤਾਨਵੇਂ ਦਸ਼ਮਲਵ ਪੰਜ ਗ੍ਰਾਮ ਸੋਨਾ ਜ਼ਬਤ ਕੀਤਾ ਹੈ, ਜਿਸ ਦੀ ਕੀਮਤ ਲੱਖਾਂ ਰੁਪਏ ਦੱਸੀ ਜਾ ਰਹੀ ਹੈ। ਇਹ ਕਾਰਵਾਈ ਸ਼ੁੱਕਰਵਾਰ ਨੂੰ ਉਸ ਸਮੇਂ ਹੋਈ ਜਦੋਂ ਯਾਤਰੀ ਯਾਂਗੂਨ ਮਿਆਂਮਾਰ ਤੋਂ ਫਲਾਈਟ ਨੰਬਰ ਅੱਠ ਐਮ ਛੇ ਸੌ ਵੀਹ ਤੇ ਦਿੱਲੀ ਪਹੁੰਚੀ। ਏਜੰਸੀ ਮੁਤਾਬਕ ਔਰਤ ਗ੍ਰੀਨ ਚੈਨਲ ਰਾਹੀਂ ਹਵਾਈ ਅੱਡੇ ਤੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰ ਰਹੀ ਸੀ। ਇਹ ਚੈਨਲ ਉਹਨਾਂ ਯਾਤਰੀਆਂ ਕੋਲ ਲਈ ਹੁੰਦਾ ਜਿਨ੍ਹਾਂ ਕੋਲ ਕੋਈ ਮਨਾਹੀ ਵਾਲਾ ਜਾਂ ਡਿਊਟੀ ਯੋਗ ਸਮਾਨ ਨਹੀਂ ਹੁੰਦਾ, ਪਰ ਜਦੋਂ ਅਧਿਕਾਰੀਆਂ ਦੀ ਨਜ਼ਰ ਔਰਤ ਤੇ ਪਈ ਤਾਂ ਉਹਨਾਂ ਨੂੰ ਕੁਝ ਸ਼ੱਕ ਹੋਇਆ, ਜਿਸ ਤੋਂ ਬਾਅਦ ਉਸ ਦੀ ਤਲਾਸ਼ੀ ਲਈ ਗਈ। ਨਿੱਜੀ ਤਲਾਸ਼ੀ ਦੌਰਾਨ ਕਸਟਮ ਅਧਿਕਾਰੀਆਂ ਨੇ ਪਾਇਆ ਕਿ ਉਸਨੇ ਆਪਣੇ ਅੰਡਰਗਾਰਮੈਂਟਸ ਵਿੱਚ ਛੇ ਸੋਨੇ ਦੀਆਂ ਇੱਟਾਂ ਲੁਕਾਈਆਂ ਹੋਈਆਂ ਸਨ ਤੇ ਇਹਨਾਂ ਇੱਟਾਂ ਨੂੰ ਕੱਢਿਆ ਗਿਆ ਤਾਂ ਉਹਨਾਂ ਦਾ ਕੁੱਲ ਭਾਰ ਨੌ ਸੌ ਸਤਾਨਵੇਂ ਦਸ਼ਮਲਵ ਪੰਜ ਗ੍ਰਾਮ ਨਿਕਲਿਆ। ਕਸਟਮ ਵਿਭਾਗ ਨੇ ਤੁਰੰਤ ਸੋਨੇ ਦੀਆਂ ਇੱਟਾਂ ਜ਼ਬਤ ਕਰ ਲਈਆਂ, ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਦਿੱਲੀ ਦੇ ਇੰਦਰਾ ਗਾਂਧੀ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਆਈਜੀਆਈ ਦੇ ਕਸਟਮ ਅਧਿਕਾਰੀਆਂ ਨੇ ਸੋਨੇ ਦੀ ਤਸਕਰੀ ਦੀ ਕੋਸ਼ਿਸ਼ ਨੂੰ ਨਾਕਾਮ ਕਰ ਦਿੱਤਾ ਹੈ। ਅਧਿਕਾਰੀਆਂ ਨੇ ਇੱਕ ਮਹਿਲਾ ਯਾਤਰੀ ਤੋਂ ਲਗਭਗ ਨੌ ਸੌ ਸਤਾਨਵੇਂ ਦਸ਼ਮਲਵ ਪੰਜ ਗ੍ਰਾਮ ਸੋਨਾ ਜ਼ਬਤ ਕੀਤਾ ਹੈ, ਜਿਸ ਦੀ ਕੀਮਤ ਲੱਖਾਂ ਰੁਪਏ ਦੱਸੀ ਜਾ ਰਹੀ ਹੈ। ਇਹ ਕਾਰਵਾਈ ਸ਼ੁੱਕਰਵਾਰ ਨੂੰ ਉਸ ਸਮੇਂ ਹੋਈ ਜਦੋਂ ਯਾਤਰੀ ਯਾਂਗੂਨ ਮਿਆਂਮਾਰ ਤੋਂ ਫਲਾਈਟ ਨੰਬਰ ਅੱਠ ਐਮ ਛੇ ਸੌ ਵੀਹ ਤੇ ਦਿੱਲੀ ਪਹੁੰਚੀ। ਏਜੰਸੀ ਮੁਤਾਬਕ ਔਰਤ ਗ੍ਰੀਨ ਚੈਨਲ ਰਾਹੀਂ ਹਵਾਈ ਅੱਡੇ ਤੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰ ਰਹੀ ਸੀ। ਇਹ ਚੈਨਲ ਉਹਨਾਂ ਯਾਤਰੀਆਂ ਕੋਲ ਲਈ ਹੁੰਦਾ ਜਿਨ੍ਹਾਂ ਕੋਲ ਕੋਈ ਮਨਾਹੀ ਵਾਲਾ ਜਾਂ ਡਿਊਟੀ ਯੋਗ ਸਮਾਨ ਨਹੀਂ ਹੁੰਦਾ, ਪਰ ਜਦੋਂ ਅਧਿਕਾਰੀਆਂ ਦੀ ਨਜ਼ਰ ਔਰਤ ਤੇ ਪਈ ਤਾਂ ਉਹਨਾਂ ਨੂੰ ਕੁਝ ਸ਼ੱਕ ਹੋਇਆ, ਜਿਸ ਤੋਂ ਬਾਅਦ ਉਸ ਦੀ ਤਲਾਸ਼ੀ ਲਈ ਗਈ। ਨਿੱਜੀ ਤਲਾਸ਼ੀ ਦੌਰਾਨ ਕਸਟਮ ਅਧਿਕਾਰੀਆਂ ਨੇ ਪਾਇਆ ਕਿ ਉਸਨੇ ਆਪਣੇ ਅੰਡਰਗਾਰਮੈਂਟਸ ਵਿੱਚ ਛੇ ਸੋਨੇ ਦੀਆਂ ਇੱਟਾਂ ਲੁਕਾਈਆਂ ਹੋਈਆਂ ਸਨ ਤੇ ਇਹਨਾਂ ਇੱਟਾਂ ਨੂੰ ਕੱਢਿਆ ਗਿਆ ਤਾਂ ਉਹਨਾਂ ਦਾ ਕੁੱਲ ਭਾਰ ਨੌ ਸੌ ਸਤਾਨਵੇਂ ਦਸ਼ਮਲਵ ਪੰਜ ਗ੍ਰਾਮ ਨਿਕਲਿਆ। ਕਸਟਮ ਵਿਭਾਗ ਨੇ ਤੁਰੰਤ ਸੋਨੇ ਦੀਆਂ ਇੱਟਾਂ ਜ਼ਬਤ ਕਰ ਲਈਆਂ, ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਦਿੱਲੀ ਦੇ ਇੰਦਰਾ ਗਾਂਧੀ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਆਈਜੀਆਈ ਦੇ ਕਸਟਮ ਅਧਿਕਾਰੀਆਂ ਨੇ ਸੋਨੇ ਦੀ ਤਸਕਰੀ ਦੀ ਕੋਸ਼ਿਸ਼ ਨੂੰ ਨਾਕਾਮ ਕਰ ਦਿੱਤਾ ਹੈ। ਅਧਿਕਾਰੀਆਂ ਨੇ ਇੱਕ ਮਹਿਲਾ ਯਾਤਰੀ ਤੋਂ ਲਗਭਗ ਨੌ ਸੌ ਸਤਾਨਵੇਂ ਦਸ਼ਮਲਵ ਪੰਜ ਗ੍ਰਾਮ ਸੋਨਾ ਜ਼ਬਤ ਕੀਤਾ ਹੈ, ਜਿਸ ਦੀ ਕੀਮਤ ਲੱਖਾਂ ਰੁਪਏ ਦੱਸੀ ਜਾ ਰਹੀ ਹੈ। ਇਹ ਕਾਰਵਾਈ ਸ਼ੁੱਕਰਵਾਰ ਨੂੰ ਉਸ ਸਮੇਂ ਹੋਈ ਜਦੋਂ ਯਾਤਰੀ ਯਾਂਗੂਨ ਮਿਆਂਮਾਰ ਤੋਂ ਫਲਾਈਟ ਨੰਬਰ ਅੱਠ ਐਮ ਛੇ ਸੌ ਵੀਹ ਤੇ ਦਿੱਲੀ ਪਹੁੰਚੀ। ਏਜੰਸੀ ਮੁਤਾਬਕ ਔਰਤ ਗ੍ਰੀਨ ਚੈਨਲ ਰਾਹੀਂ ਹਵਾਈ ਅੱਡੇ ਤੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰ ਰਹੀ ਸੀ। ਇਹ ਚੈਨਲ ਉਹਨਾਂ ਯਾਤਰੀਆਂ ਕੋਲ ਲਈ ਹੁੰਦਾ ਜਿਨ੍ਹਾਂ ਕੋਲ ਕੋਈ ਮਨਾਹੀ ਵਾਲਾ ਜਾਂ ਡਿਊਟੀ ਯੋਗ ਸਮਾਨ ਨਹੀਂ ਹੁੰਦਾ, ਪਰ ਜਦੋਂ ਅਧਿਕਾਰੀਆਂ ਦੀ ਨਜ਼ਰ ਔਰਤ ਤੇ ਪਈ ਤਾਂ ਉਹਨਾਂ ਨੂੰ ਕੁਝ ਸ਼ੱਕ ਹੋਇਆ, ਜਿਸ ਤੋਂ ਬਾਅਦ ਉਸ ਦੀ ਤਲਾਸ਼ੀ ਲਈ ਗਈ। ਨਿੱਜੀ ਤਲਾਸ਼ੀ ਦੌਰਾਨ ਕਸਟਮ ਅਧਿਕਾਰੀਆਂ ਨੇ ਪਾਇਆ ਕਿ ਉਸਨੇ ਆਪਣੇ ਅੰਡਰਗਾਰਮੈਂਟਸ ਵਿੱਚ ਛੇ ਸੋਨੇ ਦੀਆਂ ਇੱਟਾਂ ਲੁਕਾਈਆਂ ਹੋਈਆਂ ਸਨ ਤੇ ਇਹਨਾਂ ਇੱਟਾਂ ਨੂੰ ਕੱਢਿਆ ਗਿਆ ਤਾਂ ਉਹਨਾਂ ਦਾ ਕੁੱਲ ਭਾਰ ਨੌ ਸੌ ਸਤਾਨਵੇਂ ਦਸ਼ਮਲਵ ਪੰਜ ਗ੍ਰਾਮ ਨਿਕਲਿਆ। ਕਸਟਮ ਵਿਭਾਗ ਨੇ ਤੁਰੰਤ ਸੋਨੇ ਦੀਆਂ ਇੱਟਾਂ ਜ਼ਬਤ ਕਰ ਲਈਆਂ, ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਦਿੱਲੀ ਦੇ ਇੰਦਰਾ ਗਾਂਧੀ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਆਈਜੀਆਈ ਦੇ ਕਸਟਮ ਅਧਿਕਾਰੀਆਂ ਨੇ ਸੋਨੇ ਦੀ ਤਸਕਰੀ ਦੀ ਕੋਸ਼ਿਸ਼ ਨੂੰ ਨਾਕਾਮ ਕਰ ਦਿੱਤਾ ਹੈ। ਅਧਿਕਾਰੀਆਂ ਨੇ ਇੱਕ ਮਹਿਲਾ ਯਾਤਰੀ ਤੋਂ ਲਗਭਗ ਨੌਂ ਸੌ ਸਤਾਨਵੇਂ ਦਸ਼ਮਲਵ ਪੰਜ ਗ੍ਰਾਮ ਸੋਨਾ ਜ਼ਬਤ ਕੀਤਾ ਹੈ, ਜਿਸ ਦੀ ਕੀਮਤ ਲੱਖਾਂ ਰੁਪਏ ਦੱਸੀ ਜਾ ਰਹੀ ਹੈ। ਇਹ ਕਾਰਵਾਈ ਸ਼ੁੱਕਰਵਾਰ ਨੂੰ ਉਸ ਸਮੇਂ ਹੋਈ ਜਦੋਂ ਯਾਤਰੀ ਯਾਂਗੂਨ ਮਿਆਂਮਾਰ ਤੋਂ ਫਲਾਈਟ ਨੰਬਰ ਅੱਠ ਐਮ ਛੇ ਸੌ ਵੀਹ ਤੇ ਦਿੱਲੀ ਪਹੁੰਚੀ। ਏਜੰਸੀ ਮੁਤਾਬਕ ਔਰਤ ਗ੍ਰੀਨ ਚੈਨਲ ਰਾਹੀਂ ਹਵਾਈ ਅੱਡੇ ਤੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰ ਰਹੀ ਸੀ। ਇਹ ਚੈਨਲ ਉਹਨਾਂ ਯਾਤਰੀਆਂ ਕੋਲ ਲਈ ਹੁੰਦਾ ਜਿਨ੍ਹਾਂ ਕੋਲ ਕੋਈ ਮਨਾਹੀ ਵਾਲਾ ਜਾਂ ਡਿਊਟੀ ਯੋਗ ਸਮਾਨ ਨਹੀਂ ਹੁੰਦਾ, ਪਰ ਜਦੋਂ ਅਧਿਕਾਰੀਆਂ ਦੀ ਨਜ਼ਰ ਔਰਤ ਤੇ ਪਈ ਤਾਂ ਉਹਨਾਂ ਨੂੰ ਕੁਝ ਸ਼ੱਕ ਹੋਇਆ, ਜਿਸ ਤੋਂ ਬਾਅਦ ਉਸ ਦੀ ਤਲਾਸ਼ੀ ਲਈ ਗਈ। ਨਿੱਜੀ ਤਲਾਸ਼ੀ ਦੌਰਾਨ ਕਸਟਮ ਅਧਿਕਾਰੀਆਂ ਨੇ ਪਾਇਆ ਕਿ ਉਸਨੇ ਆਪਣੇ ਅੰਡਰਗਾਰਮੈਂਟਸ ਵਿੱਚ ਛੇ ਸੋਨੇ ਦੀਆਂ ਇੱਟਾਂ ਲੁਕਾਈਆਂ ਹੋਈਆਂ ਸਨ ਤੇ ਇਹਨਾਂ ਇੱਟਾਂ ਨੂੰ ਕੱਢਿਆ ਗਿਆ ਤਾਂ ਉਹਨਾਂ ਦਾ ਕੁੱਲ ਭਾਰ ਨੌਂ ਸੌ ਸਤਾਨਵੇਂ ਦਸ਼ਮਲਵ ਪੰਜ ਗ੍ਰਾਮ ਨਿਕਲਿਆ। ਕਸਟਮ ਵਿਭਾਗ ਨੇ ਤੁਰੰਤ ਸੋਨੇ ਦੀਆਂ ਇੱਟਾਂ ਜ਼ਬਤ ਕਰ ਲਈਆਂ, ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ।